ਕੱਲ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਅੱਡਾ ਨਜ਼ਦੀਕ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਸਿੱਖ ਨੌਜਵਾਨ ਦੀ ਜਿਹੜੀ ਕਿ ਕੁੱਟਮਾਰ ਕੀਤੀ ਗਈ, ਤਾਂ ਉਸ ਦਾ ਪਤਾ ਲੈਣ ਲਈ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੱਖਾ ਸਿਧਾਣਾ ਸਰਕਾਰੀ ਹਸਪਤਾਲ ਦੇ ਵਿੱਚ ਪੁੱਜੇ ਨੇ। ਉੱਥੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਹੈ ਕਿ ਸਿੱਖ ਨੌਜਵਾਨ ਨਾਲ ਕੁੱਟਮਾਰ ਕਰਨਾ ਗਲਤ ਹੈ, ਕਿਉਂਕਿ ਨੌਜਵਾਨ ਵੱਲੋਂ ਇੱਕ ਬੱਚੀ ਨੂੰ ਦਵਾਈ ਦਿਵਾਉਣ ਜਾਣਾ ਸੀ, ਉਸ ਨੂੰ ਰਸਤਾ ਨਹੀਂ ਦਿੱਤਾ ਗਿਆ, ਤਾਂ ਜਿਸ ਤੋਂ ਬਾਅਦ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਉਸ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ ਤੇ ਦਸਤਾਰ ਨੂੰ ਵੀ ਜਿਹੜਾ ਕਿ ਹੱਥ ਪਾਇਆ ਗਿਆ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ, ਪਰ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੈ।
ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ, ਉੱਥੇ ਕੋਈ ਸ਼ਿਵ ਸੈਨਾ ਵਾਲਿਆਂ ਨੇ ਜਿਹੜਾ ਕੋਈ ਧਰਨਾ ਲਾਇਆ। ਇਹਨੇ ਬੇਨਤੀ ਕੀਤੀ ਕਿ ਮੈਂ ਇੱਕ ਬਿਮਾਰ ਬੱਚੀ ਨੂੰ ਲੈਣ ਜਾ ਰਿਹਾ, ਮੈਨੂੰ ਲੰਘ ਜਾਣ ਦਿਓ। ਆਪਾਂ ਆਮ ਤੌਰ ਤੇ ਦੇਖਦੇ ਵੀ ਕਿਸਾਨ ਜਦੋਂ ਸਾਡੇ ਜਾਂ ਮਜ਼ਦੂਰ ਧਰਨੇ ਵਗੈਰਾ ਲਾਉਂਦੇ ਆ, ਤਾਂ ਕੋਈ ਬਿਮਾਰ ਬੰਦਾ, ਕੋਈ ਐਮਰਜੈਂਸੀ ਕੇਸ ਆ, ਕੋਈ ਐਂਬੂਲੈਂਸ ਆ, ਲੰਘਾਉਂਦੇ ਆ ਵੀ ਤੂੰ ਲੰਘ ਜਾ। ਪਰ ਇੰਨੀ ਗੱਲ ਦੇ ਉੱਤੇ ਇਹਨਾਂ ਨੇ, ਤੁਸੀਂ ਸਾਰਿਆਂ ਨੇ ਵੀਡੀਓ ਕੱਲ੍ਹ ਦੇਖੀ ਆ ਵੀ ਕਿਵੇਂ ਕੁੱਟਮਾਰ ਕੀਤੀ, ਇਹਦੇ ਕੜੇ ਲਾਹ ਲਾਹ ਕੇ ਮਾਰੇ, ਇੱਕ ਉਂਗਲ ਦੇ ਉੱਤੇ ਵੀ ਸੱਟ ਲੱਗੀ ਆ, ਇਹ ਟੀ-ਸ਼ਰਟ ਪਾੜੀ ਗਈ ਹੈ। ਤੇ ਇਹ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਨੱਚਿਆ ਜਾ ਰਿਹਾ ਪੰਜਾਬ ਦੇ ਵਿੱਚ, ਇਹ ਹਰ ਕੋਈ ਤੀਜਾ ਬੰਦਾ ਉੱਠ ਕੇ ਕਹਿੰਦਾ ਮੈਂ ਫਲਾਨਾ ਪ੍ਰਧਾਨ ਆ, ਮੈਂ ਢਿਮਕਾ ਪ੍ਰਧਾਨ ਆ, ਸਿਕਿਉਰਟੀਆਂ ਲੈਣ ਦੇ ਮਾਰੇ ਆਪਣੇ ਤੇ ਹਮਲੇ ਕਰਾ ਲੈਂਦੇ ਆ। ਇਹ ਉਹੀ ਬੰਦੇ ਨੇ ਤੇ ਪੰਜਾਬ ਨੂੰ ਲਾਂਬੂ ਲਾ ਰਹੇ ਆ, ਪੰਜਾਬ ਦਾ ਜਿਹੜਾ ਭਾਈਚਾਰਾ ਮਾਹੌਲ ਖਰਾਬ ਕਰ ਰਹੇ ਆ। ਤੇ ਉਲਟਾ ਸਾਥ ਕੌਣ ਦੇ ਰਿਹਾ? ਸਰਕਾਰ ਤੇ ਪੁਲਿਸ। ਇਸ ਨੌਜਵਾਨ ਨੂੰ ਅੱਜ ਇੱਥੋਂ ਸਿਟੀ ਸਕੈਨ ਦੇ ਬਹਾਨੇ ਹਸਪਤਾਲ ਦੇ ਵਿੱਚੋਂ ਮੁਕਤਸਰੋਂ ਐਸਪੀਐਚ ਚੱਕ ਕੇ ਲੈ ਜਾਂਦਾ ਕਿ ਆਜੋ ਕਰਾ ਕੇ ਲਿਆਉਂਦੇ ਆ। ਲੈ ਜਾਂਦਾ ਐਸਐਸਪੀ ਦਫ਼ਤਰ ਮੁਕਤਸਰ ਤੇ ਉੱਥੇ ਨੂੰ ਇਹ ਕਿਹਾ ਜਾਂਦਾ ਵੀ ਤੂੰ ਵੀਡੀਓ ਬਣਾ ਕੇ ਸਾਨੂੰ ਇਹ ਦੇ 5-4 ਮਿੰਟ ਦੀ, ਵੀ ਜੋ ਪੁਲਿਸ ਨੇ ਕਾਰਵਾਈ ਕੀਤੀ ਹੈ ਮੈਂ ਸੰਤੁਸ਼ਟ ਹਾਂ। ਬੰਦੇ ਨਹੀਂ ਫੜੇ ਗਏ, ਸੰਤੁਸ਼ਟੀ ਕਾਹਦੀ ਹੈ? ਅੱਛਾ, ਡੀਐਸਪੀ ਦਿਖਾ ਰਿਹਾ ਫੋਨ ਦੇ ਉੱਤੇ ਕਿ ਆਹ ਐਫਆਈਆਰ ਕੱਟੀ ਹੈ, ਤੇ ਉਸੇ ਡੀਐਸਪੀ ਦੇ ਫੋਨ ਦੇ ਉੱਤੇ ਰਜੇਸ਼ ਜਿਹੜਾ ਗਰਗ ਹੈ, ਇੱਥੋਂ ਦਾ ਸ਼ਿਵ ਸੈਨਾ ਦਾ ਪ੍ਰਧਾਨ ਕਹਿੰਦਾ ਆਪਣੇ ਆਪ ਨੂੰ, ਉਹਦਾ ਫੋਨ ਵੱਜ ਜਾਂਦਾ। ਪੁਲਿਸ ਕਹਿੰਦੀ ਆ ਬੰਦੇ ਫੜੇ ਨਹੀਂ ਜਾ ਰਹੇ, ਬੰਦੇ ਭੱਜ ਗਏ, ਤੇ ਉਹੀ ਬੰਦਾ ਦੋਸ਼ੀ ਜਿਹੜਾ ਪ੍ਰਧਾਨ ਹੈ ਡੀਐਸਪੀ ਨੂੰ ਫੋਨ ਕਰ ਰਿਹਾ। ਤੇ ਉਧਰੋਂ ਪੁਲਿਸ ਦੀ ਗੁੰਡਾਗਰਦੀ ਆਪਾਂ ਰੋਜ਼ ਦੇ ਦਿਨਾਂ ਤਾਂ ਆਪਾਂ ਦੇਖ ਰਹੇ ਹਾਂ, ਰੋਜ਼ ਪੁਲਿਸ ਹਿਰਾਸਤਾਂ ਦੇ ਵਿੱਚ ਮੌਤਾਂ ਹੋ ਰਹੀਆਂ ਨੌਜਵਾਨਾਂ ਦੀਆਂ, ਝੂਠੇ ਪੁਲਿਸ ਮੁਕਾਬਲਿਆਂ 'ਚ ਮੁੰਡੇ ਮਾਰੇ ਜਾ ਰਹੇ ਆ। ਇਹ ਪੂਰੀ ਤਰ੍ਹਾਂ ਦੇ ਉੱਤੇ ਗੁੰਡਾ ਰਾਜ, ਪੁਲਿਸ ਦਾ ਰਾਜ ਪੰਜਾਬ 'ਚ ਹੋ ਚੁੱਕਿਆ। ਅਗਲੀ ਗੱਲ ਜਿਹੜੀ ਲੰਮੇ ਸਮੇਂ ਤੋਂ ਅਸੀਂ ਇਹ ਮੰਗ ਕਰ ਰਹੇ ਹਾਂ, ਲੋਕਾਂ ਨੂੰ ਵੀ ਕਹਿੰਦੇ ਵੀ ਆਵਾਜ਼ ਬੁਲੰਦ ਕਰੋ, ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਬਦਲ ਕੇ ਇੱਥੇ ਗੈਰ ਪੰਜਾਬੀਆਂ ਦਾ ਵਾਸਾ ਹੋ ਰਿਹਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਹੀਂ ਹੋ ਰਹੀ, ਕੋਈ ਪੜਤਾਲ ਨਹੀਂ, ਕੋਈ ਜਾਂਚ ਨਹੀਂ, ਕੋਈ ਰਿਕਾਰਡ ਨਹੀਂ ਖੰਗਾਲਿਆ ਜਾ ਰਿਹਾ ਵੀ ਕ੍ਰਿਮੀਨਲ ਬੰਦੇ ਨੇ, ਕੌਣ ਹੈ, ਕਿੱਥੋਂ ਆਏ ਆ। ਉਹਨਾਂ ਬੰਦਿਆਂ ਨਾਲ ਜਦੋਂ ਇਹਦੀ ਕੱਲ੍ਹ ਕੁੱਟਮਾਰ ਹੋਈ ਇਸ ਨੌਜਵਾਨ ਦੀ, ਉਹਨਾਂ ਬੰਦਿਆਂ ਦੇ ਨਾਲ ਉਹ 20 ਬੰਦੇ ਗੈਰ ਪੰਜਾਬੀ ਆ ਪ੍ਰਵਾਸੀ ਜਿਹੜੇ ਕੁੱਟਮਾਰ ਕਰਕੇ ਗਏ ਆ। ਇੱਥੋਂ ਬੰਦਾ ਮਾਰ ਕੇ ਯੂਪੀ ਬਿਹਾਰ ਨੂੰ ਭੱਜ ਜਾਣਗੇ, ਇੱਥੋਂ ਬੰਦਾ ਮਾਰ ਕੇ ਉੱਡ ਜਾਣਗੇ, ਕੀ ਲੱਭੋਗੇ ਜਾ ਕੇ?
ਕਿਉਂ ਨਹੀਂ ਪੁਲਿਸ, ਕਿਉਂ ਨਹੀਂ ਸਰਕਾਰ ਵੈਰੀਫਿਕੇਸ਼ਨ ਕਰ ਰਹੀ ਵੀ ਕੌਣ ਹੈ, ਕਿੱਥੋਂ ਆਇਆ, ਕੀ ਰਿਕਾਰਡ ਹੈ? ਇੱਥੇ ਧੜਾਧੜ ਪੰਜਾਬ ਦੇ ਵਿੱਚ ਇਹਨਾਂ ਦੀ ਆਬਾਦੀ ਵਸਾਈ ਜਾ ਰਹੀ ਹੈ। ਜਿਹੜੀਆਂ ਅਰਬਨ ਸਟੇਟਾਂ ਆ, ਕਹਿੰਦੇ ਆ ਜੀ 24,000 ਏਕੜ ਲੁਧਿਆਣਾ ਐਕਵਾਇਰ ਕਰਨਾ, ਲੱਖਾਂ ਏਕੜ ਪੰਜਾਬ ਚ ਐਕਵਾਇਰ ਕਰਨੀ ਆ। ਅਰਬਨ ਸਟੇਟ ਦੇ ਬੰਦੇ ਕੌਣ ਵਸਾਉਣਗੇ? ਇਹੀ ਬੰਦੇ ਲਿਆ ਕੇ ਵਸਾਉਣੇ ਆ। ਰੋਜ਼ ਦੀਆਂ ਘਟਨਾਵਾਂ, ਲੁਧਿਆਣੇ ਕਿੰਨੀਆਂ ਘਟਨਾਵਾਂ ਵਾਪਰਦੀਆਂ ਨੇ। ਇਹ ਜਿੱਥੇ ਇਹਨਾਂ ਦਾ ਦਬਦਬਾ ਵੱਧ ਗਿਆ, ਗਿਣਤੀ ਵੱਧ ਗਈ, ਉੱਥੇ ਗੁੰਡਾਗਰਦੀ ਵੱਧ ਰਹੀ ਹੈ। ਤੇ ਇਸ ਕਰਕੇ ਅਸੀਂ ਕੱਲ੍ਹ ਨੂੰ 13 ਜੂਨ ਨੂੰ 9 ਵਜੇ ਗੁਰਦੁਆਰਾ ਤਰਨਤਾਰਨ ਸਾਹਿਬ ਮੁਕਤਸਰ ਸਾਹਿਬ ਦੇ ਵਿੱਚ ਵੱਡਾ ਇਕੱਠ ਰੱਖਿਆ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਸਾਨੂੰ ਜਾਗਣਾ ਪੈਣਾ, ਇਕੱਠੇ ਹੋਣਾ ਪੈਣਾ। ਸਾਡੇ ਵਿਚਾਰਕ ਮਤਭੇਦ ਓਡੇ ਨਹੀਂ ਹੈਗੇ, ਸਾਡੀਆਂ ਪੱਗਾਂ ਨੂੰ ਪੈਣ ਲੱਗ ਗਏ, ਸਾਡੇ ਗਲਾਂ ਨੂੰ ਪੈਣ ਲੱਗ ਗਏ। ਸ਼ਾਂਤਮਈ ਤਰੀਕੇ ਨਾਲ ਉੱਠ ਕੇ ਆ ਕੇ ਸੰਘਰਸ਼ ਕਰਕੇ ਆਪਣੇ ਲੋਕਾਂ ਨਾਲ ਖੜਿਆ ਕਰੀਏ। ਹੁਣ ਕੱਲ੍ਹ ਤੁਸੀਂ ਦੇਖੋ, ਜਦੋਂ ਇਸ ਨੌਜਵਾਨ ਦੀ ਕੁੱਟਮਾਰ ਹੋ ਰਹੀ ਹੈ, ਕੋਲੇ ਪੰਜਾਬ ਪੁਲਿਸ ਖੜੀ ਹੈ। ਲੱਖ ਦੀ ਲਾਹਨਤ ਆ, ਕੋਲੇ ਉਹ ਲੋਕ ਖੜੇ ਨੇ ਜਿਹੜੇ ਖੜ ਕੇ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖਦੇ ਆ। ਅੱਜ ਤੁਸੀਂ ਇਸ ਨੌਜਵਾਨ ਦਾ ਤਮਾਸ਼ਾ ਦੇਖਦੇ ਹੋ, ਕਿਸੇ ਨੂੰ ਕੁੱਟ ਮਾਰ ਰਹੇ ਆ, ਕਿਸੇ ਨੂੰ ਮਾਰ ਰਹੇ ਆ। ਕੱਲ੍ਹ ਨੂੰ ਤੁਸੀਂ ਵੀ ਐਂ ਲੋਕਾਂ ਦਾ ਤਮਾਸ਼ਾ ਬਣੋਗੇ, ਐਂ ਤਮਾਸ਼ਬੀਨ ਭੀੜ ਸੋਨੂੰ ਵੀ ਦੇਖੂਗੀ ਖੜ ਕੇ, ਤੁਹਾਡੇ ਜੁੱਤੀਆਂ ਫਿਰਦੀਆਂ ਹੋਈਆਂ। ਇਹ ਵਾਰੀ ਸਭ ਦੀ ਆਉਣੀ ਆ। ਸੋ ਆਪਸੀ ਬੈਰ ਵਿਰੋਧ ਛੱਡ ਕੇ, ਵਖਰੇਵੇਂ ਛੱਡ ਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਸਾਨੂੰ ਇਹਨਾਂ ਮੁੱਦਿਆਂ ਤੇ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ। ਇਹ ਕੌਣ ਆ ਸ਼ਿਵ ਸੈਨਾ ਵਾਲੇ ਜੀ? ਹਰ ਤੀਜੇ ਦਿਨ ਕੋਈ ਨਾ ਉੱਠ ਕੇ ਕਹਿੰਦਾ ਮੇਰੇ ਜੀ ਹਮਲਾ ਹੋ ਗਿਆ, ਆਪ ਹੀ ਗੋਲੀਆਂ ਚਲਾ ਲਈਆਂ। ਕਿੰਨੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਇਹ। ਸੋ ਇਹਨਾਂ ਨੂੰ ਨੱਥ ਪਾਉਣ ਦੀ ਬਜਾਏ ਸਰਕਾਰ ਉਲਟਾ ਇਹਨਾਂ ਨੂੰ ਸ਼ਹਿ ਦੇ ਰਹੀ ਹੈ, ਪਾਵਰਾਂ ਦੇ ਰਹੀ ਹੈ, ਸਿਕਿਉਰਟੀਆਂ ਦੇ ਰਹੀ ਹੈ ਵੀ ਕਰੋ ਗੁੰਡਾਗਰਦੀ, ਤੇ ਸਰੇਆਮ ਪੁਲਿਸ ਨਾਲ ਖੜੀ ਹੈ। ਜਿਹੜਾ ਮੁੰਡਾ ਪੀੜਤ ਆ, ਕੁੱਟਿਆ ਗਿਆ, ਉਹਨੂੰ ਚੱਕ ਕੇ ਤੁਸੀਂ ਜਾਂਦੇ ਹੋ ਐਸਐਸਪੀ ਦਫ਼ਤਰ ਵੀ ਬਿਆਨ ਦੇ, ਤੇ ਜਿਹੜੇ ਬੰਦੇ ਤੁਹਾਨੂੰ ਫੋਨ ਕਰ ਰਹੇ ਆ ਡੀਐਸਪੀ ਨੂੰ, ਉਹ ਬੰਦੇ ਫੜੇ ਨਹੀਂ ਜਾ ਰਹੇ। ਤੇ ਇੱਥੋਂ ਸਮਝ ਲੱਗਦੀ ਵੀ ਇਹਨਾਂ ਦੇ ਮਗਰ ਵੱਡੀਆਂ ਤਾਕਤਾਂ, ਵੱਡੀਆਂ ਪਾਵਰਾਂ ਖੜੀਆਂ। ਪੰਜਾਬ ਦੇ ਲੋਕੋ, ਆਪਣੇ ਆਪ ਨੂੰ ਬਚਾਉਣ ਲਈ, ਆਪਣੇ ਜਵਾਕਾਂ ਨੂੰ ਬਚਾਉਣ ਲਈ ਇਕੱਠੇ ਹੋ ਜਾਓ। ਕੱਲ੍ਹ ਨੂੰ 9 ਤਰੀਕ ਆ, ਮੁਕਤਸਰ ਸਾਹਿਬ ਵਿਖੇ ਇਕੱਠ ਹੈ ਇਹਦੇ ਵਿਰੋਧ 'ਚ ਵੀ ਇਹ ਬੰਦੇ ਫੜੇ ਜਾਣੇ ਚਾਹੀਦੇ ਆ, ਜਿਹੜੇ ਬੰਦੇ ਰਹਿ ਗਏ ਉਹ ਨਾਮਜ਼ਦ ਹੋਣੇ ਚਾਹੀਦੇ ਆ।